ਕੱਲ ਮਿਤੀ 26/7/25 ਨੂੰ ਇੱਕ ਸੂਚਨਾ ਮਸੂਲ ਹੋਈ ਸੀ ਪੁਲਿਸ ਨੂੰ ਕਿ ਇੱਕ ਨਵਜੰਮਿਆ ਬੱਚਾ ਜਿਹੜਾ ਜਿਹਦੀ 2 ਘੰਟੇ ਪਹਿਲਾਂ ਦਾ ਤੇ ਉਹਦੀ ਜਿਹੜੀ ਹੈਗੀ ਹੈ ਉੱਥੇ ਮਿਲਿਆ ਹੈਗਾ ਝਾੜੀਆਂ ਦੇ ਵਿੱਚ ਜੀਵਨ ਸਿੰਘ ਵਾਲੇ ਪਿੰਡ, ਤੇ ਉਹਦੇ ਤੇ ਜਿਹੜਾ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਉੱਥੇ ਦੇ ਜਿਹੜੇ ਮੋਤਬਰ ਵਿਅਕਤੀ ਹੈਗੇ ਆ ਉਹਨਾਂ ਦੇ ਨਾਲ ਲੈ ਕੇ ਉਹਨਾਂ ਨੂੰ ਇਹਨੂੰ ਤੁਰੰਤ ਜਿਹੜਾ ਮੁੱਖ ਅਫਸਰ ਥਾਣਾ ਤਲਵੰਡੀ ਵੱਲੋਂ ਜਿਹੜਾ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਤੇ ਡੀਸੀ ਸਾਹਿਬ ਦੇ ਹੁਕਮਾਂ ਨਾਲ ਤੇ ਇਹ ਰੈੱਡ ਕਰਾਸ ਵਾਲਿਆਂ ਨੂੰ ਉੱਥੇ ਬੁਲਾ ਕੇ ਉਹਨਾਂ ਦੇ ਹਵਾਲੇ ਕਰਤਾ ਸੀਗਾ ਤੇ ਹਸਪੀਟਲ ਦੇ ਵਿੱਚ ਜਿਹੜਾ ਨਾਲ ਲਿਜਾ ਕੇ ਇਹਨੂੰ ਜਿਹੜਾ ਇਹਨੂੰ ਦਾਖਲ ਕਰਾਇਆ ਸੀ ਤੇ ਇਹਨੂੰ ਜਿਹੜੀ ਹੈਗੀ ਹੈ ਮੁੱਢਲੀ ਜਿਹੜੀ ਸਹਾਇਤਾ ਜਿਹੜੀ ਹੈਗੀ ਹੈ ਉਹ ਦਿੱਤੀ ਸੀ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਇਹਦੇ ਤੇ ਦੇਖੋ, ਇਹਦੇ ਤੇ ਅਸੀਂ ਕਾਰਵਾਈ ਕਰਦੇ ਹੋਏ FIR lodge ਕਰਨ ਜਾ ਰਹੇ ਹੈਗੇ ਆ ਅਨਨੋਨ ਬੰਦਿਆਂ ਤੇ, ਤੇ ਇਹ ਧਾਰਾ 93 BNS ਦੀ ਜਿਹੜੀ ਹੈਗੀ ਹੈ ਤਰੀਕ ਨੂੰ ਪੂਰੀ ਕਰਦੀ ਹੈ ਤੇ ਅੰਡਰ ਸੈਕਸ਼ਨ 93 BNS ਦੇ ਅਸੀਂ FIR register ਕਰਨ ਜਾ ਰਹੇ ਹਾਂ ਅਨਨੋਨ ਬੰਦਿਆਂ ਦੇ।